ਅਗਰ ਤੁਸੀਂ ਵੀ ਪੁਲਿਸ ਵਾਲਿਆਂ ਨੂੰ ਦੇਖ ਕੇ ਆਪਣੀ ਗੱਡੀ ਨੂੰ ਭਜਾ ਲੈਂਦੇ ਹੋ ਤੇ ਇਹ ਖਬਰ ਹੈ ਤੁਹਾਡੇ ਲਈ। ਸਤਿ ਸ਼੍ਰੀ ਅਕਾਲ, ਮੈਂ ਜੀ ਕ੍ਰਿਸ਼ ਵਰਮਾ, ਤੁਸੀਂ ਦੇਖ ਰਹੇ ਹੋ Punjab Nation Tv. ਅੱਜ ਅਜਿਹਾ ਮਾਮਲਾ ਇੱਕ jalandhar ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿਹਦੇ ਕਿ ਮੁਲਾਜ਼ਮਾਂ ਨੂੰ ਦੇਖ ਕੇ ਇੱਕ ਨੌਜਵਾਨ ਨੇ ਆਪਣੀ ਗੱਡੀ ਉੱਥੋਂ ਭਜਾ ਲੈਂਦਾ ਹੈ ਤੇ ਪਹਿਲਾਂ ਉਹ ਇੱਕ ਮਹਿਲਾ ਕਾਂਸਟੇਬਲ ਨੂੰ ਹਿੱਟ ਕਰਦਾ ਹੈ, ਪਰ ਉਹ ਬਚ ਜਾਂਦੀ ਹੈ। ਉਸ ਤੋਂ ਬਾਅਦ ਉਹ ਇੱਕ ਕਾਂਸਟੇਬਲ ਨੂੰ ਹਿੱਟ ਕਰਦਾ ਹੈ ਤੇ ਡਿਊਟੀ ਆਫੀਸਰ, ਜੋ ਮੌਕੇ ਤੇ ਡਿਊਟੀ ਆਫੀਸਰ ਸੀਗੇ, ਉਹਦੇ ਪਿੱਛੇ ਜਾ ਕੇ ਉਹਦੇ ਮਗਰ ਆਪਣੀਆਂ ਬਾਈਕ ਐਕਟਿਵਾ ਲਗਾ ਕੇ ਉਹਨੂੰ ਰੋਕ ਲੈਂਦੇ ਆ ਤੇ ਵਿੱਚ ਸੜਕ ਦੇ ਵਿੱਚ ਰੋਕ ਕੇ ਉਹਨੂੰ ਪੁੱਛਗਿੱਛ ਕਰਦੇ ਆ ਤੇ ਉਹਦੇ ਤੇ ਡੰਡੇ ਵੀ ਬਰਸਾਣੇ ਸ਼ੁਰੂ ਕਰ ਦਿੰਦੇ ਆ। ਫਿਰ ਉਸ ਇੱਕ ਨੌਜਵਾਨ ਦੇ ਨਾਲ ਇੱਕ ਮਹਿਲਾ ਵੀ ਹੁੰਦੀ ਹੈ, ਜਿਹੜੀ ਪੁਲਿਸ ਵਾਲਿਆਂ ਦੀ ਮਿੰਨਤਾਂ ਕਰਦੀ ਹੈ ਕਿ ਮੇਰੇ ਮੁੰਡੇ ਕੋਲ ਜਾਂ ਉਹਦੇ ਕੋਲੋਂ ਮਾਫੀ ਮੰਗਦੀ ਹੈ ਕਿ ਮਾਫ ਕਰ ਦਿਓ ਉਹਨੂੰ ਤੇ ਉਹਨੂੰ ਜਾਣ ਦਿਓ। ਪਰ ਪੁਲਿਸ ਕਿੱਥੇ ਸੁਣਦੀ ਹੈ, ਕਿਉਂਕਿ ਪੁਲਿਸ ਦੇ ਦਿਮਾਗ ਤੇ ਪਾਰਾ ਚੜਿਆ ਹੁੰਦਾ ਹੈ, ਕਿਉਂਕਿ ਉਹ ਪੁਲਿਸ ਵਾਲਿਆਂ ਨੂੰ ਵੀ ਹਿੱਟ ਕਰਕੇ ਭੱਜਿਆ ਹੁੰਦਾ ਹੈ। ਤੇ ਅੱਗੇ ਜਾ ਕੇ ਜਦੋਂ ਉਹਨੂੰ ਪੁਲਿਸ ਰੋਕ ਕੇ ਉਹ ਤੇ ਡੰਡੇ ਵਰਸਾਉਂਦੀ ਹੈ ਤੇ ਮਹਿਲਾ ਉਹਨੂੰ ਮਾਫੀ ਮੰਗਦੀ ਹੈ ਕਿ ਪੁਲਿਸ ਵਾਲਿਆਂ ਕੋਲ ਕਿ ਸਾਨੂੰ ਮਾਫ ਕਰ ਦਿਓ, ਅਸੀਂ ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰਾਂਗੇ, ਤੇ ਪੁਲਿਸ ਵਾਲੇ ਫਿਰ ਉਸ ਨੌਜਵਾਨ ਨੂੰ ਛੱਡ ਦਿੰਦੇ ਨੇ। ਇਹ ਖਬਰ ਉਹਨਾਂ ਲਈ ਹੈ ਜਿਹੜੇ ਪੁਲਿਸ ਵਾਲਿਆਂ ਨੂੰ ਦੇਖ ਕੇ ਆਪਣੀ ਗੱਡੀ ਭਜਾਉਂਦੇ ਨੇ ਜਾਂ ਯੂ ਟਰਨ ਮਾਰਦੇ ਨੇ ਜਾਂ ਕੁਝ ਵੀ ਕਰਦੇ ਨੇ। ਅਸੀਂ Punjab Nation Tv ਤੁਹਾਨੂੰ ਇਹੀ ਰਾਏ ਦਿਆਂਗੇ, ਅਗਰ ਤੁਹਾਨੂੰ ਪੁਲਿਸ ਵਾਲੇ ਕੋਈ ਵੀ ਕਿਤੇ ਚੌਂਕ ਤੇ ਰੋਕਦੇ ਹੈ ਤੇ ਉਹਨਾਂ ਦਾ ਕੋਆਪਰੇਟ ਕਰੋ, ਉਹਨਾਂ ਨਾਲ ਰੋਕ ਕੇ ਉਹਨਾਂ ਦੀ ਗੱਲਬਾਤ ਸੁਣੋ ਤੇ ਆਪਣੇ ਪੇਪਰ ਦਿਖਾ ਕੇ ਉੱਥੋਂ ਦੀ ਜਾਂਦੇ ਲੱਗੋ। ਏਦਾਂ ਭਜਾ ਕੇ ਕੋਈ ਗੱਡੀ ਦਾ ਕੋਈ ਫਾਇਦਾ ਨਹੀਂ ਹੈਗਾ। ਅੱਜ ਵੀ jalandhar ਦੀ ਖਬਰ ਹੈ, ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾ ਰਹੇ ਹਾਂ ਕਿ ਕਿੱਦਾਂ ਪੁਲਿਸ ਵਾਲਿਆਂ ਨੇ ਉਸ ਮੁੰਡੇ ਦਾ ਪਿੱਛਾ ਕਰਕੇ, ਨੌਜਵਾਨ ਦਾ ਪਿੱਛਾ ਕਰਕੇ ਉਹਨੂੰ ਰੋਕ ਕੇ ਤੇ ਡੰਡੇ ਬਰਸਾਏ ਆ ਤੇ ਪਲੱਸ ਉਹਦਾ ਚਲੋ ਚਲਾਨ ਤੇ ਨਹੀਂ ਕੱਟਿਆ, ਕਿਉਂਕਿ ਮਹਿਲਾ ਨੇ ਉਹਦੀਆਂ ਮਿੰਨਤਾਂ ਕੀਤੀਆਂ, ਇੱਕ ਰਿਕੁਐਸਟ ਕੀਤੀ ਕਿ ਸਾਨੂੰ ਇਸ ਵਾਰ ਛੱਡ ਦਿਓ, ਅੱਗੇ ਤੋਂ ਅਸੀਂ ਇਹ ਚੀਜ਼ ਦਾ ਧਿਆਨ ਰੱਖਾਂਗੇ।